ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੇ ਵੀਰ ਮੇਰੇ, ਬੜੇ ਭਰਾ ਮੈਸੇਜ ਕਰਦੇ ਸੀ ਨਾ ਵੀ ਕਿੱਦੇ ਚੱਲੀਏ, ਕਿੱਦੇ ਚੱਲੀਏ ਜੀ। ਬਾਈ ਜੀ, 20 ਤਰੀਕ, ਅੱਜ 18, ਕੱਲ੍ਹ ਨੂੰ 19, ਪਰਸੋਂ 20 ਦਿਨ ਸ਼ੁੱਕਰਵਾਰ ਨੂੰ ਆਪਾਂ ਜਾਣਾਗਾ। ਕਿਹੜੇ ਪਾਸੇ ਜਾਣਾ? ਅਸੀਂ ਇੱਥੋਂ ਮੌੜ ਤੋਂ ਚੱਲਣਾਗਾ, ਵਾਇਆ ਰਾਮਪੁਰਾ ਹੋ ਕੇ ਸਾਡਾ ਸਿੱਧਾ ਜਿਹੜਾ ਰਹੂਗਾ, ਰੂਟ ਰਹੂਗਾ ਅੰਮ੍ਰਿਤਸਰ ਤੋਂ ਬਟਾਲਾ ਤੇ ਡੇਰਾ ਬਾਬਾ ਨਾਨਕ ਤੇ ਨਾਲ ਠੇਠਰ ਕੇ ਪਿੰਡ ਨਾ। ਭਰਾ ਮੇਰਿਓ, 20 ਤਰੀਕ ਨੂੰ ਸਾਰੇ ਭਰਾਵਾਂ ਨੇ ਜਾਣਾਗਾ, ਜਿੰਨੇ ਵੀ ਵੀਰ ਟਰੈਕਟਰ ਦੇ ਫੋਨ ਕਰਦੇ ਸੀ। ਆਹ ਜਿਹੜੀ ਪਰਸੋਂ 20 ਆਉਣੀ ਹੈ, ਇਸੇ ਨੂੰ ਸਾਰੇ ਤੁਰ ਪਿਓ ਤੇ 21 ਨੂੰ ਆਪਾਂ ਅਰਦਾਸ ਕਰਾ ਕੇ ਕੰਮ ਸ਼ੁਰੂ ਕਰ ਦੇਣਾਗਾ। ਤੇ ਬੜੀਆਂ ਵੀਡੀਓ, ਆ ਪਿੱਛੇ ਇੱਕ ਵੀਡੀਓ ਚੱਲੀ ਜਾਂਦੀ ਸੀ, ਮੇਰਾ ਮੁੰਡਾ ਨਹੀਂ ਲੱਭਣ ਡਿਆ, ਲੋਕਾਂ ਨੇ ਧੂੜ ਕੱਢਤੀ ਸ਼ੇਅਰ ਕਰ ਕਰ। ਪਰ ਯਾਰ ਆਹ ਵੀਡੀਓ ਵੀ ਸ਼ੇਅਰ ਕਰ ਦਿਓ। ਨਹੀਂ ਫੋਨ ਚਲਾਉਣ ਦਾ ਕੋਈ ਦਮ ਨਹੀਂ। ਆਪਾਂ ਉੱਥੇ ਵਾਹਣ ਪੱਧਰ ਕਰਨ ਜਾਣੇ ਆ। 80, 70, 80 ਕਿੱਲਿਆਂ ਦੇ ਵਿੱਚ ਬਰੇਤੀ ਆ, 5-7 ਕਿੱਲਿਆਂ ਦੇ ਵਿੱਚ ਵੱਡਾ ਟੋਆ ਪੱਟਿਆ ਹੋਇਆ ਜਿਹਦੇ 'ਚ ਸਿੱਟਣੀ ਆ। ਤੇ ਦਾਨੀ ਸੱਜਣੋ ਵੀ ਭਰਾ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ 21 ਤਰੀਕ ਤੋਂ ਸਾਡੇ ਕੋਲੇ ਉੱਥੇ ਪਹੁੰਚਣਾ ਸ਼ੁਰੂ ਹੋ ਜਿਓ। ਤੁਹਾਡੇ ਹੱਥੀਂ ਸੇਵਾ ਕਰਾਉਣੀ ਆ, ਤੁਹਾਡੇ ਹੱਥੀਂ ਡੀਜ਼ਲ ਪਵਾਉਣਾ ਅਸੀਂ ਹਰ ਇੱਕ ਟਰੈਕਟਰ 'ਚ। ਇਹ ਨਹੀਂ ਹੈਗਾ ਵੀ ਪੈਸੇ ਧਰ ਜਾਓ ਇੱਥੇ ਤੇ ਜਾਓ, ਉਹ ਕੰਮ ਨਹੀਂ ਕਰਨਾ। ਆਪਦੇ ਲੀੜੇ ਕੱਪੜੇ ਨਾਲ ਲੈ ਕੇ ਆਓ, ਰਹਿਣ ਦਾ ਪ੍ਰਬੰਧ ਹੋਊਗਾ। ਦਾਨੀ ਸੱਜਣਾਂ ਨੂੰ ਵੀ ਕਹਿਣਾਗਾ, ਆਪਦੇ ਹੱਥੀਂ ਕੰਮ ਕਰਕੇ ਜਾਇਓ ਜਿਹੜਾ ਵੀ ਕਰਨਾ। ਤੇ ਵੀਡੀਓ ਜਰੂਰ ਸ਼ੇਅਰ ਕਰਿਓ ਬਾਈ ਜੀ। 20 ਤਰੀਕ ਨੂੰ ਡੇਰਾ ਬਾਬਾ ਨਾਨਕ ਠੇਠਰ ਕੇ ਪਿੰਡ ਕੰਨੀ ਆਪਣੀ ਤਿਆਰੀ ਹੈ ਜੀ। ਸਾਡਾ ਰੂਟ ਰਹੂਗਾ ਵਾਇਆ ਬਠਿੰਡਾ, ਫਰੀਦਕੋਟ, ਅੰਮ੍ਰਿਤਸਰ ਤੇ ਬਟਾਲਾ ਤੇ ਡੇਰਾ ਬਾਬਾ ਨਾਨਕ ਜੀ। ਧੰਨਵਾਦ।